ਉਸੇ ਵੇਲੇ ਗੰਗਾ ਵਿੱਚੋਂ ਇੱਕ ਸੁੰਦਰ ਹੱਥ ਬਾਹਰ ਨਿਕਲਿਆ ਤੇ ਲਿਆਓ ਭਗਤ ਜੀ ਦਾ ਕਸੀਰਾ ਮੇਰੇ ਹੱਥ ਤੇ ਰੱਖ ਦਿਓ। ਉਹ ਹੈਰਾਨ ਪਰੇਸ਼ਾਨ, ਬਈ ਲੱਖਾਂ ਕਿਸੇ ਦਾਨ ਕੀਤੇ, ਕਦੇ ਗੰਗਾ ਨੇ ਵੀ ਹੱਥ ਕੱਢ ਕੇ ਨਹੀਂ ਲਿੱਤਾ, ਤੇ ਭਗਤ ਰਵਿਦਾਸ ਜੀ ਦਾ ਕਸੀਰਾ ਲੈਣ ਵਾਸਤੇ, ਆ ਛੋਟਾ ਪੈਸਾ ਲੈਣ ਵਾਸਤੇ ਗੰਗਾ ਮਈਆ ਨੇ ਹੱਥ ਕੱਢਿਆ। ਉਹਨਾਂ ਨੇ ਉਸ ਤਲੀ ਤੇ ਕਸੀਰਾ ਰੱਖਿਆ, ਮੁੱਠ ਮੀਟ ਲਈ, ਉਹ ਹੱਥ ਗੰਗਾ ਵਿੱਚ ਜਲ ਵਿੱਚ ਚਲਾ ਗਿਆ ਅੰਦਰ। ਥੋੜੀ ਦੇਰ ਬਾਅਦ ਇੱਕ ਉਹ ਹੱਥ ਬਾਹਰ ਨਿਕਲਿਆ ਜਿਹਦੇ ਵਿੱਚ ਹੀਰਿਆਂ ਨਾਲ ਜੜਤ ਕੰਗਨ ਸੀ। ਗੰਗਾ ਮਈਆ ਨੇ ਆਵਾਜ਼ ਦਿੱਤੀ, ਆ ਕੰਗਨ ਮੇਰਾ, ਰਵਿਦਾਸ ਭਗਤ ਜੀ ਵਾਸਤੇ ਭੇਟਾ ਲੈ ਜਾਓ। ਇਹ ਕੰਗਨ ਮੇਰਾ ਭਗਤ ਜੀ ਦੇ ਚਰਨਾਂ ਤੇ ਰੱਖਣਾ। ਜਿਸ ਵੇਲੇ ਤੁਸੀਂ ਇਹ ਮੇਰਾ ਕੰਗਨ ਉਹਦੇ ਚਰਨਾਂ ਤੇ ਰੱਖੋਗੇ ਨਾ, ਮੈਂ ਸਮਝਾਂਗੀ ਮੈਂ ਭਗਤ ਦੇ ਚਰਨਾਂ ਦੀ ਰੱਜ ਧੂੜ ਆਪਣੇ ਮਸਤਕ ਤੇ ਲਾ ਲਈ ਹੈ। ਭਗਤ ਤੇਰੇ ਮਨ ਭਾਉਂਦੇ, ਦਰ ਸੋਹਣ ਕੀਰਤ ਗਾਉਂਦੇ। ਉਹ ਕਿੱਡੇ ਤੇਰੇ ਸੋਹਣੇ ਭਗਤ ਹਨ। ਸਤਿਗੁਰੂ ਕਹਿੰਦੇ ਨੇ ਜਿਹੜੇ ਤੇਰੇ ਦਰ ਤੇ ਬਹਿ ਕੇ ਮਾਲਿਕ ਤੇਰੀ ਕੀਰਤੀ ਕਰਦੇ ਨੇ, ਜਿਹੜੇ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰਕੇ ਸੰਗਤ ਵਿੱਚ ਆ ਜਾਂਦੇ ਨੇ ਤੇ ਜਪਦੇ ਨੇ ਸ੍ਰੀ ਵਾਹਿਗੁਰੂ।
ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।